ਜੋ ਸਭ ਨੂੰ ਖਾਣ ਨੂੰ ਦਿੰਦਾ, ਮੇਰਾ ਪਰਮਾਤਮਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਅਰਦਾਸ ਫਿਲਮ ਦੀ ਪਹਿਲੇ ਸੱਤ ਦਿਨਾਂ ਦੀ ਤੇ ਨਾਲ ਹੀ ਬੀਬੀ ਰਜਨੀ ਤੇ ਗਾਂਧੀ ਥ੍ਰੀ ਫਿਲਮ ਦੀ ਪਹਿਲੇ ਵੀਹ ਦਿਨਾਂ ਦੀ ਬਾਕਸ ਆਫਿਸ ਕਲੈਕਸ਼ਨ ਬਾਰੇ ਗੱਲ ਕਰਾਂਗੇ। ਜਿੱਥੇ ਅਰਦਾਸ ਫਿਲਮ ਨੇ ਆਪਣੇ ਪਹਿਲੇ ਦਿਨਾਂ ਦੇ ਵਿੱਚ ਤਾਂ ਕਾਫੀ ਸ਼ਾਨਦਾਰ ਕਮਾਈ ਕੀਤੀ ਸੀ, ਉੱਥੇ ਹੀ ਅੱਜ ਦੇ ਦਿਨ ਤਾਂ ਇਸ ਫਿਲਮ ਨੇ ਰਿਕਾਰਡ ਤੋੜ ਕੇ ਰੱਖ ਦਿੱਤੇ ਹਨ। ਉੱਥੇ ਹੀ ਦੂਸਰੇ ਪਾਸੇ ਜੇ ਬੀਬੀ ਰਜਨੀ ਤੇ ਗਾਂਧੀ ਥ੍ਰੀ ਫਿਲਮ ਦੀ ਗੱਲ ਕਰੀਏ ਤਾਂ ਇਹਨਾਂ ਦੋਵਾਂ ਫਿਲਮਾਂ ਨੇ ਵੀ ਬਹੁਤ ਜ਼ਿਆਦਾ ਸ਼ਾਨਦਾਰ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹਨਾਂ ਤਿੰਨਾਂ ਫਿਲਮਾਂ ਦੀ ਹੀ ਹੁਣ ਤੱਕ ਦੀ box office collection, budget, screen, director ਤੇ ਪ੍ਰੋਡਿਊਸਰ ਬਾਰੇ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹਨਾਂ ਵਿੱਚੋਂ ਪਹਿਲਾਂ ਗੱਲ ਕਰਦੇ ਹਾਂ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਬਾਰੇ, ਜਿਸ ਵਿੱਚ ਸਾਨੂੰ gippy grewal ਦੇ ਨਾਲ ਨਾਲ ਗੁਰਪ੍ਰੀਤ ਘੁੱਗੀ, ਜੈਸਮੀਨ, ਪ੍ਰਿੰਸ ਕਨਵਲਜੀਤ ਤੇ ਗੁਰਪ੍ਰੀਤ ਘੁੱਗੀ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਸਾਨੂੰ ਦੇਖਣ ਨੂੰ ਮਿਲੇ। ਇਸ ਫਿਲਮ ਦਾ ਬਜਟ ਲਗਭਗ ਦਸ ਕਰੋੜ ਦੇ ਕਰੀਬ ਹੈ। ਇਸ ਫਿਲਮ ਨੂੰ ਇੰਡੀਆ ਤੋਂ ਇਲਾਵਾ ਬਾਹਰ ਦੇ ਦੇਸ਼ਾਂ ਦੇ ਵਿੱਚ ਵੀ ਰਿਲੀਜ਼ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਥਾਵਾਂ ਤੇ ਇਹ ਫਿਲਮ ਹਾਊਸਫੁੱਲ ਹੀ ਚੱਲ ਰਹੀ ਹੈ। ਫਿਲਮ ਨੂੰ ਦਰਸ਼ਕਾਂ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਉੱਥੇ ਹੀ ਅਰਦਾਸ ਫਿਲਮ ਨੂੰ ਡਾਇਰੈਕਟ ਰਵਨੀਤ ਕੌਰ ਗਰੇਵਾਲ ਅਤੇ gippy grewal ਨੇ ਮਿਲ ਕੇ ਕੀਤਾ ਹੈ। ਇਸ ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਇਸ ਫਿਲਮ ਦੀ ਸਾਰੀ ਟੀਮ ਨੇ ਕਾਫੀ ਮਿਹਨਤ ਕੀਤੀ। ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਨੂੰ ਟੋਟਲ ਅੱਠ ਸੌ ਤੋਂ ਹਜ਼ਾਰ ਦੇ ਕਰੀਬ ਸਕਰੀਨਸ ਮਿਲੀਆਂ ਹਨ। ਉੱਥੇ ਹੀ ਇਸ ਫਿਲਮ ਨੂੰ ਡਾਇਰੈਕਟ gippy grewal ਨੇ ਕੀਤਾ ਹੈ। ਤੇ ਜੇ ਉੱਥੇ ਹੀ ਇਸ ਫਿਲਮ ਦੀ ਹੁਣ ਤੱਕ ਦੀ ਬਾਕਸ ਆਫਿਸ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਹੀ ਸਿਰਫ ਇੰਡੀਆ ਤੋਂ ਹੀ ਪੂਰੇ ਇੱਕ ਕਰੋੜ ਤੇ ਦਸ ਲੱਖ ਦੇ ਕਰੀਬ ਕਮਾਈ ਕੀਤੀ ਸੀ ਤੇ ਆਪਣੇ ਦੂਸਰੇ ਦਿਨ ਇੱਕ ਕਰੋੜ ਸੱਠ ਲੱਖ, ਤੀਸਰੇ ਦਿਨ ਦੋ ਕਰੋੜ ਪੈਂਤੀ ਲੱਖ ਤੇ ਆਪਣੇ ਚੌਥੇ ਦਿਨ ਇਸ ਫਿਲਮ ਨੇ ਸਿਰਫ ਇੰਡੀਆ ਤੋਂ ਹੀ ਪੂਰੇ ਤਿੰਨ ਕਰੋੜ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਸੀ। ਇਸ ਤੋਂ ਇਲਾਵਾ ਬਾਹਰ ਦੇ ਦੇਸ਼ਾਂ ਦੇ ਵਿੱਚੋਂ ਵੀ ਇਸ ਫਿਲਮ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਜੇ ਇਸ ਫਿਲਮ ਦੇ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਬਾਹਰ ਦੇ ਦੇਸ਼ਾਂ ਵਿੱਚੋਂ ਆਪਣੇ ਪਹਿਲੇ ਦਿਨ ਹੀ ਪੂਰੇ ਤਿੰਨ ਕਰੋੜ ਦੇ ਕਰੀਬ ਕਮਾਈ ਕੀਤੀ ਸੀ ਤੇ ਆਪਣੇ ਦੂਸਰੇ ਦਿਨ ਇਸ ਫਿਲਮ ਨੇ ਲਗਭਗ ਦੋ ਕਰੋੜ ਤੇ ਅੱਸੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਤੀਸਰੇ ਦਿਨ ਇਸ ਫਿਲਮ ਨੇ ਇੱਕ ਕਰੋੜ ਵੀਹ ਲੱਖ ਤੇ ਆਪਣੇ ਚੌਥੇ ਦਿਨ ਦੋ ਕਰੋੜ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ। ਇਸ ਤੋਂ ਇਲਾਵਾ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਨੇ ਆਪਣੇ ਪੰਜਵੇਂ ਦਿਨ ਟੋਟਲ ਵਰਲਡ ਵਾਈਡ ਇੱਕ ਕਰੋੜ ਤੇ ਨੱਬੇ ਲੱਖ ਦੇ ਕਰੀਬ ਕਮਾਈ ਕੀਤੀ ਹੈ ਤੇ ਆਪਣੇ ਛੇਵੇਂ ਦਿਨ ਇਸ ਫਿਲਮ ਨੇ ਇੱਕ ਕਰੋੜ ਤੇ ਸੱਤਰ ਤੋਂ ਪਝੱਤਰ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਹੈ। ਤੇ ਉੱਥੇ ਹੀ ਆਪਣੇ ਸੱਤਵੇਂ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ ਦੋ ਕਰੋੜ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ ਕਲੈਕਸ਼ਨ ਹੈ। ਯਾਨੀ ਕਿ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਹੁਣ ਤੱਕ ਟੋਟਲ ਵਰਲਡ ਵਾਈਡ ਲਗਭਗ ਵੀਹ ਤੋਂ ਬਾਈ ਕਰੋੜ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ ਕਲੈਕਸ਼ਨ ਹੈ। ਤੇ ਜੇ ਉੱਥੇ ਹੀ ਦੂਸਰੇ ਪਾਸੇ ਬੀਬੀ ਰਜਨੀ ਫਿਲਮ ਦੀ ਗੱਲ ਕਰੀਏ, ਜੋ ਕਿ ਤੀਹ ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤੀ ਗਈ ਸੀ, ਇਸ ਫਿਲਮ ਦਾ ਬਜਟ ਲਗਭਗ ਚਾਰ ਕਰੋੜ ਦੇ ਕਰੀਬ ਹੈ। ਫਿਲਮ ਨੂੰ ਇੰਡੀਆ ਤੋਂ ਇਲਾਵਾ ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਕੈਨੇਡਾ ਦੇ ਵਿੱਚ ਵੀ ਰਿਲੀਜ਼ ਕੀਤਾ ਗਿਆ। ਬੀਬੀ ਰਜਨੀ ਫਿਲਮ ਜੋ ਕਿ ਇਤਿਹਾਸ ਤੇ ਬਣੀ ਹੋਈ ਫਿਲਮ ਹੈ, ਫਿਲਮ ਦਾ ਦਰਸ਼ਕਾਂ ਦੇ ਵਿੱਚ ਕਾਫੀ ਜ਼ਿਆਦਾ ਕਰੇਜ਼ ਦੇਖਣ ਨੂੰ ਮਿਲਿਆ ਤੇ ਫਿਲਮ ਨੇ ਕਾਫੀ ਜ਼ਿਆਦਾ ਸ਼ਾਨਦਾਰ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ। ਇਸ ਫਿਲਮ ਨੂੰ ਡਾਇਰੈਕਟ ਅਮਰ ਹੁੰਦਲ ਨੇ ਕੀਤਾ ਸੀ ਤੇ ਪ੍ਰੋਡਿਊਸ ਪਿੰਕੀ ਧਾਲੀਵਾਲ ਤੇ ਨਿਤਿਨ ਤਲਵਾਰ ਨੇ ਮਿਲ ਕੇ ਕੀਤਾ। ਤੇ ਜੇ ਉੱਥੇ ਹੀ ਬੀਬੀ ਰਜਨੀ ਫਿਲਮ ਦੀ ਪਹਿਲੇ ਵੀਹ ਦਿਨਾਂ ਦੀ ਬਾਕਸ ਆਫਿਸ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਸਿਰਫ ਇੰਡੀਆ ਤੋਂ ਹੀ ਇੱਕ ਕਰੋੜ ਤੇ ਛਪੰਜਾ ਲੱਖ ਦੇ ਕਰੀਬ ਕਮਾਈ ਕੀਤੀ ਸੀ ਤੇ ਆਪਣੇ ਪਹਿਲੇ ਚਾਰ ਦਿਨਾਂ ਦੇ ਵਿੱਚ ਚਾਰ ਕਰੋੜ ਤੇ ਸੈਂਤੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਛੇ ਦਿਨਾਂ ਦੇ ਵਿੱਚ ਇਸ ਫਿਲਮ ਨੇ ਟੋਟਲ ਛੇ ਕਰੋੜ ਤੇ ਦਸ ਤੋਂ ਪੰਦਰਾਂ ਲੱਖ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ ਤੇ ਆਪਣੇ ਸੱਤਵੇਂ ਦਿਨ ਇਸ ਫਿਲਮ ਨੇ ਪੂਰੇ ਚੁਰਾਸੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਦਸ ਦਿਨਾਂ ਦੇ ਵਿੱਚ ਇਸ ਫਿਲਮ ਨੇ ਟੋਟਲ ਨੌਂ ਕਰੋੜ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ ਤੇ ਆਪਣੇ ਪਹਿਲੇ ਬਾਰਾਂ ਦਿਨਾਂ ਦੇ ਵਿੱਚ ਇਸ ਫਿਲਮ ਨੇ ਪੂਰੇ ਦਸ ਕਰੋੜ ਤੇ ਪੈਂਹਠ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ। ਇਸ ਤੋਂ ਇਲਾਵਾ ਬਾਹਰ ਦੇ ਦੇਸ਼ਾਂ ਦੇ ਵਿੱਚੋਂ ਵੀ ਬੀਬੀ ਰਜਨੀ ਫਿਲਮ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਤੇ ਇਸ ਫਿਲਮ ਨੇ ਆਪਣੇ ਪਹਿਲੇ ਪੰਜ ਦਿਨਾਂ ਦੇ ਵਿੱਚ ਬਾਹਰ ਦੇ ਦੇਸ਼ਾਂ ਦੇ ਵਿੱਚੋਂ ਪੂਰੇ ਚਾਰ ਕਰੋੜ ਤੇ ਪੰਜਾਸੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਦਸ ਦਿਨਾਂ ਦੇ ਵਿੱਚ ਇਸ ਫਿਲਮ ਨੇ ਪੂਰੇ ਛੇ ਕਰੋੜ ਤੇ ਅੱਸੀ ਲੱਖ ਦੇ ਕਰੀਬ ਕਮਾਈ ਕੀਤੀ। ਇਸ ਤੋਂ ਇਲਾਵਾ ਬੀਬੀ ਰਜਨੀ ਫਿਲਮ ਨੇ ਆਪਣੇ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਟੋਟਲ ਵਰਲਡ ਵਾਈਡ ਬਾਰਾਂ ਕਰੋੜ ਤੇ ਤੀਹ ਲੱਖ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ ਤੇ ਆਪਣੇ ਸੋਲ੍ਹਵੇਂ ਦਿਨ ਇਸ ਫਿਲਮ ਨੇ ਤੀਹ ਤੋਂ ਪੈਂਤੀ ਲੱਖ, ਸਤਾਰ੍ਹਵੇਂ ਦਿਨ ਬਾਈ ਲੱਖ ਤੇ ਅਠਾਰ੍ਹਵੇਂ ਦਿਨ ਇਸ ਫਿਲਮ ਨੇ ਪੰਦਰਾਂ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਉੱਨੀਵੇਂ ਦਿਨ ਇਸ ਫਿਲਮ ਨੇ ਲਗਭਗ ਬਾਰਾਂ ਤੋਂ ਪੰਦਰਾਂ ਲੱਖ ਦੇ ਕਰੀਬ ਕਮਾਈ ਕੀਤੀ ਹੈ ਤੇ ਆਪਣੇ ਵੀਹਵੇਂ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ ਅੱਠ ਤੋਂ ਦਸ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੱਢ ਰਹੀ ਹੈ। ਯਾਨੀ ਕਿ ਹੁਣ ਤੱਕ Bibi Rajni film total world wide ਲਗਭਗ ਛੱਬੀ ਤੋਂ ਸਤਾਈ ਕਰੋੜ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ ਕਲੈਕਸ਼ਨ ਹੈ। ਤੇ ਜੇ ਉੱਥੇ ਹੀ ਦੂਸਰੇ ਪਾਸੇ ਦੇਵ ਕਰੋੜ ਦੀ ਫਿਲਮ ਗਾਂਧੀ ਥ੍ਰੀ ਦੀ ਗੱਲ ਕਰੀਏ, ਜਿਸ ਦਾ ਬਜਟ ਪੂਰੇ ਪੰਜ ਕਰੋੜ ਦੇ ਕਰੀਬ ਸੀ। ਰਿਲੀਜ਼ ਹੁੰਦਿਆਂ ਹੀ ਫਿਲਮ ਨੂੰ ਲੋਕਾਂ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਗਾਂਧੀ ਥ੍ਰੀ ਫਿਲਮ ਨੂੰ ਡਾਇਰੈਕਟ ਮਨਦੀਪ ਬੈਨੀਪਾਲ ਨੇ ਕੀਤਾ ਹੈ ਤੇ ਪ੍ਰੋਡਿਊਸ ਰਵਨੀਤ ਕੌਰ ਚਾਹਲ, ਆਸ਼ੂ ਮਨੀਸ਼ ਸਾਹਨੀ ਤੇ ਰਾਜੇਸ਼ ਕੁਮਾਰ ਅਰੋੜਾ ਨੇ ਮਿਲ ਕੇ ਕੀਤਾ ਹੈ। ਗਾਂਧੀ ਥ੍ਰੀ ਫਿਲਮ ਨੂੰ ਟੋਟਲ ਵਰਲਡ ਵਾਈਡ ਲਗਭਗ ਅੱਠ ਸੌ ਦੇ ਕਰੀਬ ਸਕਰੀਨਸ ਤੇ ਰਿਲੀਜ਼ ਕੀਤਾ ਗਿਆ ਤੇ ਇਸ ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਵੀ ਇਸ ਫਿਲਮ ਦੀ ਸਾਰੀ ਟੀਮ ਨੇ ਕਾਫੀ ਮਿਹਨਤ ਕੀਤੀ। ਗਾਂਧੀ ਥ੍ਰੀ ਫਿਲਮ ਦੇ ਵਿੱਚ ਦੇਵ ਖਰੋੜ ਦੀ ਐਕਟਿੰਗ ਨੂੰ ਲੋਕਾਂ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਤੇ ਫਿਲਮ ਨੇ ਕਾਫੀ ਸ਼ਾਨਦਾਰ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ। ਜੇ ਉੱਥੇ ਹੀ ਗਾਂਧੀ ਥ੍ਰੀ ਫਿਲਮ ਦੀ ਪਹਿਲੇ ਵੀਹ ਦਿਨਾਂ ਦੀ ਬਾਕਸ ਆਫਿਸ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਹੀ ਟੋਟਲ ਵਰਲਡ ਵਾਈਡ ਪੂਰੇ ਇੱਕ ਕਰੋੜ ਤੇ ਪੰਦਰਾਂ ਲੱਖ ਦੇ ਕਰੀਬ ਕਮਾਈ ਕੀਤੀ ਸੀ ਤੇ ਆਪਣੇ ਪਹਿਲੇ ਤਿੰਨ ਦਿਨਾਂ ਦੇ ਵਿੱਚ ਇਸ ਫਿਲਮ ਨੇ ਪੂਰੇ ਤਿੰਨ ਕਰੋੜ ਤੇ ਅੱਸੀ ਲੱਖ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ ਤੇ ਆਪਣੇ ਪਹਿਲੇ ਛੇ ਦਿਨਾਂ ਦੇ ਵਿੱਚ ਗਾਂਧੀ ਥ੍ਰੀ ਫਿਲਮ ਨੇ ਟੋਟਲ ਪੰਜ ਕਰੋੜ ਤੇ ਪੰਜੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਸੱਤਵੇਂ ਦਿਨ ਇਸ ਫਿਲਮ ਨੇ ਪੈਂਹਠ ਲੱਖ, ਅੱਠਵੇਂ ਦਿਨ ਅੱਸੀ ਤੋਂ ਪਚਾਸੀ ਲੱਖ ਤੇ ਬਾਰ੍ਹਵੇਂ ਦਿਨ ਇਸ ਫਿਲਮ ਨੇ ਪੂਰੇ ਨੱਬੇ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਤੇ ਆਪਣੇ ਪਹਿਲੇ ਤੇਰਾਂ ਦਿਨਾਂ ਦੇ ਵਿੱਚ ਇਸ ਫਿਲਮ ਨੇ ਪੂਰੇ ਅੱਠ ਕਰੋੜ ਤੇ ਪਚਾਨਵੇਂ ਲੱਖ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ ਤੇ ਆਪਣੇ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਇਸ ਫਿਲਮ ਨੇ ਟੋਟਲ ਵਰਲਡ ਵਾਈਡ ਨੌ ਕਰੋੜ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਤੇ ਆਪਣੇ ਸੋਲ੍ਹਵੇਂ ਦਿਨ ਇਸ ਫਿਲਮ ਨੇ ਅਠਾਈ ਲੱਖ, ਸਤਾਰ੍ਹਵੇਂ ਦਿਨ ਵੀਹ ਲੱਖ ਤੇ ਆਪਣੇ ਅਠਾਰ੍ਹਵੇਂ ਦਿਨ ਤੀਹ ਲੱਖ ਤੇ ਆਪਣੇ ਉੱਨੀਵੇਂ ਦਿਨ ਇਸ ਫਿਲਮ ਨੇ ਲਗਭਗ ਪੰਦਰਾਂ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ। ਇਸ ਤੋਂ ਇਲਾਵਾ ਆਪਣੇ ਵੀਹਵੇਂ ਦਿਨ ਯਾਨੀ ਕਿ ਅੱਜ ਇਹ ਫਿਲਮ ਲਗਭਗ ਦਸ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ ਕਲੈਕਸ਼ਨ ਹੈ। ਸੋ ਇਹ ਸੀ ਅਰਦਾਸ ਸਰਬੱਤ ਦੇ ਭਲੇ ਦੀ ਪਹਿਲੇ ਸੱਤ ਦਿਨਾਂ ਦੀ ਤੇ ਨਾਲ ਹੀ ਗਾਂਧੀ ਥ੍ਰੀ ਫਿਲਮ ਤੇ ਬੀਬੀ ਰਜਨੀ ਫਿਲਮ ਦੀ ਪਹਿਲੇ ਵੀਹ ਦਿਨਾਂ ਦੀ ਬਾਕਸ ਆਫਿਸ ਕਲੈਕਸ਼ਨ। ਬਾਕੀ ਤੁਹਾਨੂੰ ਇਹਨਾਂ ਤਿੰਨਾਂ ਵਿੱਚੋਂ ਕਿਹੜੀ ਫਿਲਮ ਸਭ ਤੋਂ ਵਧੀਆ ਲੱਗਦੀ ਹੈ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।